ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਅਦਮ ਬਾਦਸ਼ਾਹ ਹੋਇਆ, ਉਹ ਆਪਣੀ ਸੌਣ ਵਾਲੀ ਸੇਜ ਉੱਤੇ ਰੋਜ਼ ਹੀ ਗਰਮੀ ਦੀ ਮੌਸਮ ਵਿੱਚ ਗੁਲਾਬ, ਚੰਬੇਲੀ, ਮੋਤੀਆਂ ਆਦਿਕ ਫੁੱਲਾਂ ਨੂੰ ਵਿਛਾ ਕੇ ਸੌਂਦਾ ਹੁੰਦਾ ਸੀ। ਇੱਕ ਦਿਨ ਸੇਜ ਉੱਤੇ ਫੁੱਲ ਵਿਛਾ ਕੇ ਦਾਸੀ ਨੇ ਮਨ 'ਚ ਵਿਚਾਰਿਆ ਕਿ ਸੇਜ ਉੱਤੇ ਰਾਜਾ ਰੋਜ਼ ਸੌਂਦਾ ਹੈ, ਮੈਂ ਦੇਖਾਂ ਇਸ ਸੇਜ ਦਾ ਕਿੰਨਾ ਕੁ ਆਨੰਦ ਹੈ। ਉਹ ਵਿਚਾਰ ਕੇ ਦਾਸੀ ਕੁਝ ਕੁ ਮਿੰਟਾਂ ਲਈ ਉਹ ਸੇਜ ਪਰ ਲੰਮੀ ਪੈ ਗਈ। ਖੁਸ਼ਬੂਦਾਰ ਅਤੇ ਨਰਮ ਫੁੱਲਾਂ ਦੀ ਸੇਜ ਕਰਕੇ ਪੈਂਦਿਆਂ ਹੀ ਦਾਸੀ ਨੂੰ ਨੀਂਦ ਆ ਗਈ। ਹਜੇ ਸੁੱਤੀ ਹੀ ਸੀ, ਉੱਪਰ ਤੇ ਰਾਜਾ ਆ ਗਿਆ। ਆਪਣੀ ਸੇਜ ਉੱਤੇ ਦਾਸੀ ਨੂੰ ਸੁੱਤਿਆਂ ਵੇਖ ਲਾਲੋ ਲਾਲ ਹੋ ਗਿਆ। ਕ੍ਰੋਧ ਬੁਰਾ ਹੁੰਦਾ ਹੈ, ਕ੍ਰੋਧ 'ਚ ਬੰਦਾ ਬੁਰਾ ਭਲਾ ਨਹੀਂ ਵੇਖਦਾ। ਗੁੱਸੇ 'ਚ ਰਾਜੇ ਨੇ ਦਾਸੀ ਨੂੰ ਸੋਟੀ ਨਾਲ ਚੰਗੀ ਤਰ੍ਹਾਂ ਕੁੱਟਿਆ, ਪਰ ਮਾਰ ਖਾਂਦੀ ਹੋਈ ਦਾਸੀ ਰੋਂਦੀ ਵੀ ਹੈ, ਹੱਸਦੀ ਵੀ ਹੈ। ਇਹ ਅਚਰਜ ਕੌਤਕ ਵੇਖ ਕੇ ਰਾਜਾ ਬਹੁਤ ਹੈਰਾਨ ਹੋਇਆ ਅਤੇ ਉਸਨੇ ਪੁੱਛਿਆ, ਹੇ ਦਾਸੀ, ਰੋਂਦੀ ਤਾਂ ਤੂੰ ਠੀਕ ਹੈ, ਤੈਨੂੰ ਮਾਰ ਪੈਂਦੀ ਹੈ, ਪਰ ਹੱਸਦੀ ਕਿਉਂ ਹੈ? ਰਾਜੇ ਦੀ ਇਹ ਗੱਲ ਸੁਣ ਕੇ ਦਾਸੀ ਚੁੱਪ ਰਹੀ, ਕੋਈ ਉੱਤਰ ਨਾ ਦਿੱਤਾ। ਪਰੰਤੂ ਵਾਰ-ਵਾਰ ਪੁੱਛਣ ਤੇ ਦਾਸੀ ਨੇ ਕਿਹਾ, ਹੇ ਰਾਜਨ, ਮੈਂ ਇਸ ਗੱਲ ਤੇ ਹੱਸਦੀ ਹਾਂ ਕਿ ਘੜੀ ਦੋ ਘੜੀ ਜਾਂ ਅੱਧੀ ਘੜੀ ਇਸ ਸੇਜਾ ਪਰ ਮੈਂ ਸੁੱਤੀ ਹਾਂ ਤੇ ਮੇਰਾ ਇਹ ਹਾਲ ਹੋਇਆ ਹੈ, ਜਿਹੜਾ ਰੋਜ਼ ਇਸ ਸੇਜਾ ਤੇ ਸੌਂਦੇ ਹਨ ਉਹਨਾਂ ਦਾ ਦਰਗਾਹ 'ਚ ਕੀ ਹਾਲ ਹੋਵੇਗਾ। ਦਾਸੀ ਦੀ ਇਹ ਗੱਲ ਸੁਣ ਕੇ ਰਾਜੇ ਨੂੰ ਬੈਰਾਗ ਹੋ ਗਿਆ। ਆਪਣਾ ਸਾਰਾ ਕੁਝ ਤਿਆਗ ਕੇ ਰਾਜ ਭਾਗ ਆਪਣੇ ਪੁੱਤਰ ਨੂੰ ਸੌਂਪ ਕੇ ਇੱਕ ਸਿਰਹਾਣਾ, ਇੱਕ ਦਾਤਣ, ਇੱਕ ਲੋਟਾ, ਤਿੰਨੇ ਚੀਜ਼ਾਂ ਲੈ ਕੇ ਘਰੋਂ ਤੁਰ ਪਿਆ। ਰਸਤੇ 'ਤੇ ਇੱਕ ਜ਼ਿਮੀਂਦਾਰ ਨੂੰ ਸਿਰ ਹੇਠ ਬਾਂਹ ਰੱਖ ਕੇ ਸੁੱਤਿਆਂ ਦੇਖ ਕੇ ਮਨ ਨੂੰ ਸਮਝਾਇਆ ਕਿ ਤੂੰ ਸਿਰਹਾਣਾ ਚੁੱਕੀ ਫਿਰਦਾ, ਛੱਡ ਇਸ ਸਿਰਹਾਣੇ ਨੂੰ। ਇਸ ਤਰ੍ਹਾਂ ਮਨ ਨੂੰ ਕਹਿ ਕੇ ਉਹ ਸਿਰਹਾਣਾ ਕਿਸੇ ਨੂੰ ਦੇ ਦਿੱਤਾ। ਅੱਗੇ ਕੀ ਵੇਖਿਆ, ਇੱਕ ਫਕੀਰ ਹੱਥ ਮੂੰਹ ਧੋ ਰਿਹਾ, ਪਰ ਉਸ ਪਾਸ ਦਾਤਣ ਕੋਈ ਨਹੀਂ ਸੀ। ਉਹ ਮੂੰਹ 'ਚ ਉਂਗਲਾਂ ਮਾਰ ਕੇ ਦੰਦਾਂ ਨੂੰ ਸਾਫ਼ ਕਰ ਰਿਹਾ। ਉਸ ਵੇਲੇ ਦਾਤਣ ਵੀ ਸੁੱਟ ਦਿੱਤੀ। ਫਿਰ ਅੱਗੇ ਤੱਕਿਆ, ਇੱਕ ਫਕੀਰ ਬੁੱਕ ਨਾਲ ਪਾਣੀ ਪੀ ਰਿਹਾ ਸੀ। ਉਸ ਵੇਲੇ ਉਹ ਲੋਟਾ ਵੀ ਕਿਸੇ ਨੂੰ ਦੇ ਦਿੱਤਾ। ਪਰਮ ਵੀਰਕਤ ਵੀਤਰਾਗ ਹੋ ਕੇ ਨਦੀ ਦੇ ਕੰਢੇ ਪਰ ਜਾ ਬੈਠਾ। ਵਾਹਿਗੁਰੂ ਦੇ ਭਜਨ 'ਚ ਮਨ ਜੋੜ ਦਿੱਤਾ। ਕਈ ਦਿਨ ਸਮਾਧੀ ਵਿੱਚ ਸਥਿਤ ਹੋਇਆ ਬੀਤ ਜਾਵਣ। ਇੱਕ ਸਮੇਂ ਅਦਮ ਬਾਦਸ਼ਾਹ ਨੂੰ ਵੇਖ ਕੇ ਸ਼ਹਿਰ ਵਿਖੇ ਆ ਕੇ ਉਸ ਦੇ ਪੁੱਤਰ ਨੂੰ ਕਿਹਾ ਕਿ ਤੂੰ ਚੰਗਾ ਪੁੱਤਰ ਹੈ, ਆਪ ਰਾਜ ਭਾਗ ਕਰ ਰਿਹਾ ਹੈ ਤੇ ਪਿਤਾ ਤੇਰਾ ਫਕੀਰ ਬਣ ਕੇ ਜੰਗਲ 'ਚ ਬੈਠਾ ਹੈ। ਇਹ ਸੁਣ ਕੇ ਉਸ ਨੂੰ ਬੜੀ ਸ਼ਰਮ ਆਈ ਤੇ ਪਿਤਾ ਨੂੰ ਲੈਣ ਤੁਰ ਪਿਆ। ਪਿਤਾ ਜੀ ਪਾਸ ਪਹੁੰਚ ਕੇ ਨਮਸਕਾਰ ਕੀਤੀ। ਉਸ ਵੇਲੇ ਅਦਮ ਬਾਦਸ਼ਾਹ ਪਾਟੀ ਹੋਈ ਗੋਦੜੀ ਨੂੰ ਟੱਲੀਆਂ ਲਾ ਰਿਹਾ ਸੀ। ਦੇਖ ਕੇ ਪੁੱਤਰ ਰੋਣ ਲੱਗ ਪਿਆ ਕਿ ਆਪਣੀ ਬਾਦਸ਼ਾਹੀ ਛੱਡ ਪਿਤਾ ਜੀ ਕਿਹੜੀ ਬਿਪਤਾ 'ਚ ਪੈ ਗਏ, ਜੋ ਉੱਪਰ ਪਹਿਨਣ ਲਈ ਕੱਪੜਾ ਵੀ ਨਹੀਂ। ਬੜੇ ਹੌਸਲੇ ਨਾਲ ਪੁੱਤਰ ਨੇ ਬੇਨਤੀ ਕੀਤੀ, ਪਿਤਾ ਜੀ ਤੁਸੀਂ ਘਰ ਚੱਲੋ, ਉੱਥੇ ਬੈਠ ਕੇ ਹੀ ਸਿਮਰਨ ਕਰਨਾ। ਪੁੱਤਰ ਦੀ ਇਹ ਗੱਲ ਸੁਣ ਕੇ ਅਦਮ ਬਾਦਸ਼ਾਹ ਨੇ ਆਪਣੀ ਹੱਥ ਦੀ ਸੂਈ ਦਰਿਆ 'ਚ ਡੇਗ ਦਿੱਤੀ ਅਤੇ ਪੁੱਤਰ ਨੂੰ ਕਿਹਾ ਕਿ ਪੁੱਤਰ, ਮੇਰੀ ਗੋਦੜੀ ਸਿਉਣ ਵਾਲੀ ਸੂਈ ਦਰਿਆ 'ਚ ਡਿੱਗ ਪਈ, ਇਸ ਨੂੰ ਕਢਵਾ ਦੇ। ਪੁੱਤਰ ਨੇ ਕਿਹਾ, ਪਿਤਾ ਜੀ, ਤੁਸੀਂ ਘਰ ਚੱਲੋ, ਜਿੰਨੀਆਂ ਸੂਈਆਂ ਚਾਹੋਗੇ ਲੈ ਲੈਣੀਆਂ। ਅਦਮ ਬਾਦਸ਼ਾਹ ਨੇ ਕਿਹਾ, ਹੇ ਪੁੱਤਰ, ਮੇਰਾ ਤਾਂ ਇਸੇ ਸੂਈ ਨਾਲ ਪਿਆਰ ਹੈ, ਮੈਨੂੰ ਇਹੋ ਸੂਈ ਜ਼ਰੂਰ ਕਢਵਾ ਦੇ। ਰਾਜੇ ਦਾ ਇਹ ਹਠ ਵੇਖ ਕੇ ਪੁੱਤਰ ਨੇ ਬਹੁਤ ਸਾਰੇ ਸਿਪਾਹੀ ਪਾਣੀ 'ਚ ਵਾੜ ਦਿੱਤੇ, ਪਰ ਸੂਈ ਨਾ ਲੱਭੀ। ਫਿਰ ਪੁੱਤਰ ਨੇ ਕਿਹਾ, ਜੋ ਸੂਈ ਲੱਭ ਕੇ ਲਿਆਵੇਗਾ ਉਸ ਨੂੰ ਇਨਾਮ ਦਿੱਤਾ ਜਾਵੇਗਾ। ਫਿਰ ਲੋਭ ਵਸ ਹੋ ਕੇ ਚੁੱਭੀ ਮਾਰਨ ਵਾਲਿਆਂ ਨੇ ਪਾਣੀ ਥੱਲਿਓਂ ਮਿੱਟੀ ਕੱਢ ਕੇ ਫਰੋਲੀ, ਪਰ ਸੂਈ ਨਾ ਲੱਭੀ। ਜਦ ਸਾਰੇ ਨਿਰਾਸ਼ ਹੋ ਗਏ, ਉਦੋਂ ਅਦਮ ਬਾਦਸ਼ਾਹ ਹੁਣ ਕਹਿੰਦਾ, ਹੁਣ ਮੈਂ ਵੀ ਯਤਨ ਕਰਕੇ ਵੇਖਦਾ ਜੇ ਮਿਲ ਜਾਵੇ। ਇਹ ਗੱਲ ਕਹਿ ਕੇ ਅਦਮ ਬਾਦਸ਼ਾਹ ਨੇ ਮੱਛੀਆਂ ਨੂੰ ਆਵਾਜ਼ ਦਿੱਤੀ ਕਿ ਹੇ ਮੱਛੀਓ, ਮੇਰੀ ਸੂਈ ਛੇਤੀ ਦਰਿਆ 'ਚੋਂ ਕੱਢ ਕੇ ਲਿਆਓ, ਮੈਂ ਗੋਦੜੀ ਸਿਉਣੀ ਆ। ਇੰਨੀ ਗੱਲ ਕਹਿਣ ਦੇ ਨਾਲ ਹੀ ਇੱਕ ਮੱਛੀ ਨੇ ਮੂੰਹ 'ਚ ਸੂਈ ਫੜ ਕੇ ਬਾਹਰ ਦੇ ਦਿੱਤੀ। ਇਸ ਕੌਤਕ ਨੂੰ ਵੇਖ ਕੇ ਸਾਰੇ ਹੈਰਾਨ ਸਨ। ਜਦ ਅਦਮ ਬਾਦਸ਼ਾਹ ਨੇ ਕਿਹਾ ਕਿ ਹੇ ਪੁੱਤਰ, ਦੱਸ ਅਸਲੀ ਬਾਦਸ਼ਾਹ ਕੌਣ ਹੈ, ਤੂੰ ਹੈ ਕਿ ਮੈਂ? ਤੂੰ ਇੱਕ ਮਨੁੱਖਾਂ ਪਰ ਹੁਕਮ ਕਰ ਰਿਹਾ ਤੇ ਮੇਰਾ ਹੁਕਮ ਮਨੁੱਖ, ਦੇਵਤੇ, ਪਸ਼ੂ, ਪੰਛੀ ਵੀ ਮੰਨ ਰਹੇ ਹੈ। ਜਿਸ ਨੂੰ ਕੋਈ ਕੰਮ ਆਖਦਾ ਹੈ, ਮੇਰਾ ਕਹਿਣਾ ਕੋਈ ਵੀ ਨਹੀਂ ਮੋੜਦਾ। ਇਸ ਵਾਸਤੇ ਮੈਂ ਇੱਥੇ ਠੀਕ ਹਾਂ, ਤੂੰ ਆਪਣੇ ਘਰ ਜਾ, ਆਪਣੇ ਰਾਜ ਭਾਗ ਦਾ ਕੰਮ ਚੰਗੀ ਨੀਤੀ ਨਾਲ ਚਲਾਇਆ ਕਰ। ਕਿਸੇ ਨੂੰ ਦੁੱਖ ਨਾ ਦੇਵੀਂ ਅਤੇ ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕੀਤਾ ਕਰਿਆ ਕਰੀਂ, ਕਿਉਂਕਿ ਨਾਮ ਜਪਣ ਵਾਲਾ ਮਨੁੱਖ ਹੀ ਹਮੇਸ਼ਾ ਪਾਤਸ਼ਾਹ ਦਾ ਪਾਤਸ਼ਾਹ ਹੁੰਦਾ ਹੈ। ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪ੍ਰਮੀਨਾ। ਮਿੱਤਰ ਨਾ ਹਠ ਧਨ ਰੂਪਹੀਨ ਕੁਛ ਸਾਕ ਨ ਸੀਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਧੰਨਵਾਦ।